ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਸ਼ੁੱਕਰਵਾਰ ਦਾ ਤੇ ਮੇਰੀਆਂ ਸਾਰੀਆਂ ਭੈਣਾਂ ਨੂੰ, ਮਾਵਾਂ ਨੂੰ, ਸਾਰਿਆਂ ਨੂੰ ਹੈਪੀ karva chauth। ਤੇ ਅੱਜ ਹੈਗਾ ਜੀ karva chauth ਦਾ ਦਿਨ ਤੇ ਆਪਾਂ ਮਹਿੰਦੀ ਲਾ ਚੁੱਕੇ ਆ, ਚੂੜੀਆਂ ਆਪਾਂ ਨੇ ਪਾ ਲੀਆਂ ਤੇ ਮੈਂ ਕੱਲ ਫੇਸ਼ੀਅਲ ਕੀਤਾ ਸੀਗਾ ਤੇ ਥਰੈਡਿੰਗ ਰਹਿ ਗਈ ਮੇਰੀ ਹੋਣ ਤੋਂ। ਮੈਂ ਨਾ ਬਹੁਤ ਟਾਈਮ ਬਾਅਦ ਫੇਸ਼ੀਅਲ ਕੀਤਾ, ਬਹੁਤ ਹੀ ਟਾਈਮ ਬਾਅਦ। ਕਿਹੜਾ ਕੀਤਾ ਸੀਗਾ ਇਹ ਨਾ, ਸੇਲ ਲੱਗੀ ਹੋਈ ਸੀਗੀ 300 ਦੇ ਤਿੰਨ ਕੋਰੀਅਨ ਫੇਸ਼ੀਅਲ ਹੈ ਨਾ, ਇਹ ਵਾਲਾ ਕੀਤਾ ਮੈਂ, ਇਹ ਵਾਲਾ, ਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਮੈਨੂੰ, ਬਹੁਤ ਜ਼ਿਆਦਾ ਵਧੀਆ। ਤੇ ਬਹੁਤ ਸਾਲਾਂ ਬਾਅਦ ਮੈਂ ਫੇਸ਼ੀਅਲ ਕੀਤਾ। ਮੈਨੂੰ ਲੱਗਦਾ ਮੈਂ ਕਦੇ ਹੁਣ ਫੇਸ਼ੀਅਲ ਕਰਦੀ ਨਹੀਂ ਸੀਗੀ, ਸਿਰਫ ਆਕਸੀ ਬਲੀਚ ਕਦੇ ਕਦੇ ਕਰ ਲੈਂਦੀ ਸੀਗੀ ਜਦੋਂ ਕਦੇ ਕਿਤੇ ਜਾਣਾ ਹੁੰਦਾ ਸੀ ਜਾਂ ਕੋਈ ਵਿਆਹ ਸ਼ਾਦੀ ਤੇ ਪ੍ਰੋਗਰਾਮ ਤੇ। ਤੇ ਬਾਕੀ ਜੀ ਹੁਣ ਕੰਮ ਕਾਰ ਨਿਬੇੜ ਕੇ ਹਟੇ ਆ, ਹੁਣ ਮੈਂ ਕਰਨੀ ਆ ਥਰੈਡਿੰਗ। ਮੈਂ ਕੱਲ ਥਰੈਡਿੰਗ ਨਹੀਂ ਕੀਤੀ ਹੈਗੀ, ਥਰੈਡਿੰਗ ਰਹਿ ਗਈ ਸੀਗੀ, ਉਹ ਮੈਂ ਹੁਣ ਕਰਦੀ ਆ। ਤੇ ਫਿਰ ਉਸ ਤੋਂ ਬਾਅਦ ਮੈਂ ਲਵਾਉਣੇ ਆ ਨੇਲਸ। ਜਦੋਂ ਨੇਲਸ ਲਵਾਉਂਗੇ ਤੁਹਾਨੂੰ ਉਦੋਂ ਵੀ ਦਿਖਾਉਂਗੇ। ਸਹਿਜ ਲਗਾਊਗੀ ਮੇਰੇ ਨੇਲਸ ਤੇ ਮਹਿੰਦੀ ਮੇਰੀ ਸਹਿਜ ਨੇ ਲਾਈ ਆ। ਦੇਖੋ ਤਾਂ ਕਿਵੇਂ ਦੀ ਲੱਗੀ ਆ, ਜ਼ਰੂਰ ਦੱਸਿਓ ਸਾਰੇ ਜਾਣੇ। ਕਾਲੀ ਹੋਈ ਪਈ ਆ, ਫੋਨ 'ਚ ਪਤਾ ਨਹੀਂ ਦਿਖਦੀ ਆ ਕਾਲੀ, ਪਤਾ ਨਹੀਂ ਨਹੀਂ, ਪਰ ਮਹਿੰਦੀ ਮੇਰੀ ਕਾਲੀ ਹੋਈ ਪਈ ਆ। ਇਹ ਸਹਿਜ ਨੇ ਲਗਾਈ ਆ ਵਿਚਾਰੀ ਨੇ, ਬਹੁਤ ਘੰਟੇ ਲਾ ਕੇ ਸਹਿਜ ਨੇ ਪਹਿਲੀ ਵਾਰ ਮਹਿੰਦੀ ਲਗਾਈ ਆ ਮੇਰੇ ਇੰਨੀ ਜ਼ਿਆਦਾ। ਕਦੇ ਉਹ ਵਿਚਾਰੀ ਲਾਉਂਦੀ ਨਹੀਂ ਸੀ, ਆਪਣੇ ਲਾ ਲੈਂਦੀ ਸੀ ਜਾਂ ਥੋੜੀ ਥੋੜੀ ਹੱਥਾਂ ਤੇ ਮੇਰੇ ਲਾ ਦਿੰਦੀ ਸੀ। ਬਟ ਕੱਲ ਥੱਕ ਗਈ ਉਹ ਮਹਿੰਦੀ ਲਾਉਂਦੀ ਲਾਉਂਦੀ, ਕਹਿੰਦੀ ਮੰਮਾ ਤੁਹਾਡੀਆਂ ਤਾਂ ਬਾਹਾਂ ਤੇ ਹੱਥੇ ਬਹੁਤ ਬੜੇ ਬੜੇ ਆ। ਤੇ ਚਲੋ ਜੀ, ਫਿਰ ਆਪਾਂ ਰੈਡੀ ਸ਼ੈਡੀ ਹੋ ਕੇ ਪਹਿਲਾਂ ਨੇਲਸ ਲਗਾਵਾਂਗੇ, ਉਹ ਦਿਖਾਉਂਗੀ ਤੁਹਾਨੂੰ। ਫਿਰ ਆਪਾਂ ਹੋਵਾਂਗੇ ਰੈਡੀ ਸ਼ੈਡੀ 1-2 ਵਜੇ, ਫਿਰ ਰੈਡੀ ਸ਼ੈਡੀ ਹੋ ਕੇ ਤੁਹਾਨੂੰ ਫਿਰ ਮਿਲਾਂਗੇ। ਤੇ ਸੂਟ ਮੈਂ ਜਿਹੜਾ ਇਸ ਵਾਰ karva chauth ਤੇ ਨਹੀਂ ਲਿਆ ਹੈਗਾ। ਵੈਸੇ ਜਿਹੜਾ ਸੂਟ ਆ ਮੈਂ ਅਨਟੱਚ ਪਾਉਂਗੀ, ਨਵਾਂ ਹੀ ਸੂਟ ਆ ਮੇਰਾ। ਮੈਂ ਦੋ ਸੂਟ ਲਏ ਸੀਗੇ ਪਹਿਲਾਂ, ਦੋ ਸੂਟ ਸਵਾਏ ਸੀਗੇ, ਉਹਨਾਂ ਚੋਂ ਮੈਂ ਇੱਕ ਪਾ ਲਿਆ ਸੀਗਾ ਮਜੈਂਟਾ ਜਿਹਾ, ਇੱਕ ਮੇਰਾ ਰਹਿੰਦਾ ਸੀਗਾ ਪਾਉਣ ਤੋਂ, ਹਨਾ। ਤੇ ਮੈਂ ਇਸ ਵਾਰ ਸੋਚਿਆ, ਮੈਂ ਕਿਹਾ ਚਲੋ ਵੀ ਉਹ ਕਿਹੜਾ ਮੈਂ ਪਾਇਆ ਹਜੇ, ਉਹ ਅਨਟੱਚ ਸੂਟ ਸੀਗਾ ਮੇਰਾ, ਤਾਂ ਕਰਕੇ ਫਿਰ ਮੈਂ ਉਹ ਸੂਟ ਹੀ ਪਾ ਲੈਣਾ। ਨਹੀਂ ਤਾਂ ਮੈਂ ਹਮੇਸ਼ਾ karva chauth ਤੇ ਸੂਟ ਲੈਂਦੀ ਹੁੰਦੀ ਹਾਂ, ਪਰ ਮੈਂ ਇਸ ਵਾਰ ਸਕਿਪ ਕਰਤਾ ਕਿਉਂਕਿ ਮੇਰਾ ਨਵਾਂ ਸੂਟ ਅਨਟੱਚ ਪਿਆ ਸੀਗਾ, ਆਪਾਂ ਉਹ ਸੂਟ ਪਾਵਾਂਗੇ। ਤੇ ਜ਼ਿਆਦਾ ਹੈਵੀ ਤਾਂ ਹੈ ਨਹੀਂ, ਸਿੰਪਲ ਆ। ਤੇ ਚਲੋ ਜੀ, ਤੁਹਾਨੂੰ ਫਿਰ ਮਿਲਦੇ ਆ ਨੇਲਸ ਲਗਾਉਂਦੇ ਹੋਏ, ਮੈਂ ਥਰੈਡਿੰਗ ਕਰ ਲਵਾਂ। ਹਾਂਜੀ ਫਰੈਂਡਸ, ਅਸੀਂ ਲੱਗ ਗਏ ਹਾਂ ਨੇਲਸ ਲਗਾਉਣ ਤੇ ਇੱਕ ਨੇਲਸ ਲੱਗ ਚੁੱਕਿਆ, ਇੱਕ ਲੱਗ ਚੁੱਕਿਆ ਤੇ ਬਾਕੀ ਲੱਗਣੇ ਆ। ਤੇ ਸ਼ੇਡ ਮੈਂ ਲਗਾਉਂਗੀ ਇਹ ਵਾਲਾ, ਕਿਉਂਕਿ ਮੇਰੇ ਸੂਟ ਦਾ ਕਲਰ ਆ ਜਿਹੜਾ ਇਹ ਵਾਲਾ ਏ, ਪੀਚ ਜਿਹਾ। ਤੇ ਨਾਲ ਇੱਕ ਗਲੀਟਰ ਲਗਾਉਂਗੀ, ਇੱਕ ਨੇਲ ਦੇ ਉੱਤੇ ਗਲੀਟਰ ਲਗਾਉਂਗੀ ਤੇ ਆਹ ਵਾਲਾ ਸ਼ੇਡ ਲਗਾਉਂਗੀ। ਸਹਿਜ ਲਗਾ ਰਹੀ ਆ। ਤੇ ਆਹ ਦੇਖੋ, ਇੱਕ ਨੇਲ ਲੱਗ ਚੁੱਕਿਆ ਏ ਤੇ ਦੂਸਰਾ ਵੀ ਰੈਡੀ ਹੋ ਆ, ਹਨਾ।
ਦੇਖੀ।
ਨੀਚੇ ਸੁਕਾਓ ਵਾਲੇ। ਫੀਲ ਹੋਇਆ ਸੀ ਤੁਹਾਨੂੰ ਗਰਮ ਗਰਮ? ਬਸ ਠੀਕ ਆ ਫਿਰ।
ਤੇ ਸਹਿਜ ਨਾਲ ਦੀ ਨਾਲ ਲਗਾ ਰਹੀ ਹੈ।
ਦੇਖੋ ਗਾਇਸ, ਮੈਂ ਆਪਣੇ ਵੀ ਲਗਾਏ ਨੇ ਕੱਲ।
ਜੇ ਤੂੰ ਅੱਜ ਸਹਿਜ ਨੇ ਆਪਣੇ ਲਗਾਇਆ, ਸਹਿਜ ਐਂ ਕਰਕੇ ਦਿਖਾ। ਹਾਂ, ਸਹਿਜ ਨੇ ਕਲਰ ਦੇਖੋ ਕਿੰਨਾ ਪਿਆਰਾ ਲਗਾਇਆ, ਬਹੁਤ ਪਿਆਰਾ ਲੱਗ ਰਿਹਾ ਹੈ। ਤੇ ਬਸ ਹੁਣ ਅਸੀਂ ਰੈਡੀ ਸ਼ੈਡੀ ਇੱਧਰਲੇ ਵੀ ਲਵਾਉਂਗੀ ਮੈਂ।
ਲੈ ਬੰਦ ਹੋ ਗਿਆ, ਤੁਹਾਡਾ ਧਿਆਨ ਕਿਤੇ।
ਚਲੋ ਫਿਰ ਮੈਂ ਤੁਹਾਨੂੰ ਨਾ ਸਾਰੇ ਹੁਣ ਇਹ ਲਵਾ ਕੇ ਐਂਡ ਦੇ ਵਿੱਚ ਦਿਖਾਉਂਗੀ ਵੀ ਕਿਵੇਂ ਦੀ ਲੁੱਕ ਆਉਂਦੀ ਆ।
ਜੀ ਗਾਇਸ, ਆਪਾਂ ਨੇ ਕਰਤਾ ਮੰਮਾ ਦਾ ਨੇਲ ਆਰਟ, ਇਹ ਮੰਮਾ ਦੇ ਸੂਟ ਦੇ ਨਾਲ ਐਨ ਮੈਚ ਹੋ ਰਿਹਾ ਸੀ।
ਆਹ ਵਾਲੇ ਤੇ ਗਲੀਟਰ ਲਾਇਆ ਏ, ਆਹ ਦੋ ਨੇਲਸ ਤੇ ਗਲੀਟਰ ਲਾਇਆ, ਬਾਕੀ ਪਲੇਨ ਰੱਖੇ ਨੇ
ਮੰਮਾ ਨੇ ਸਿੰਪਲ ਰੱਖੇ ਨੇ ਕਿਉਂਕਿ ਮੰਮਾ ਦੇ ਸੂਟ ਨਾਲ ਇਦਾਂ ਦੇ ਮੈਚ ਹੋ ਰਹੇ ਨੇ।
ਕਿਉਂਕਿ ਮੇਰੇ ਸੂਟ ਦਾ ਕਲਰ ਆ ਜਿਹੜਾ ਇਦਾਂ ਦਾ ਹੀ ਆ।
ਮੰਮਾ ਦੀਆਂ ਚੂੜੀਆਂ, ਮੰਮਾ ਦੀ ਆਹ ਮੈਂ ਮਹਿੰਦੀ ਲਾਈ ਸੀ।
ਚਲੋ ਹੁਣ ਤੁਹਾਨੂੰ ਰੈਡੀ ਸ਼ੈਡੀ ਹੋ ਕੇ ਫਿਰ ਮਿਲਾਂਗੇ।
तैयारी करके ट्रेन में बैठकर निकल तो गए, बट यार आधे रास्ते तो मैं डरता हुआ ही आया कि भैया थोड़ा सा टाइम और दे दे बस। हम जब भी कहीं तो जाते हैं ना तो सुबह निकलते हैं और रात में पहुंचते हैं। अगले दिन से पूजा की तैयारी शुरू हो गई।
ਹਾਂਜੀ ਫਰੈਂਡਸ, ਅਸੀਂ ਹੁਣ ਤਿਆਰ ਹੋ ਗਏ, ਸਾਰੇ ਮੇਰੇ ਬੰਦੇ ਆ ਗਏ।
इतनी जल्दी
ਤਿਆਰ ਹੋ ਕੇ ਬਸ ਕਰੂਆ ਮਿਣਸਣ ਲੱਗੇ ਆ। ਅਸੀਂ ਕਰੂਆ ਮਿਣਸਣ ਲੱਗੇ ਆ, ਹੁਣ ਮੱਥਾ ਟੇਕਣ ਲੱਗੇ ਆ। ਕਰੂਏ ਅਸੀਂ ਰੈਡੀ ਕਰ ਲਏ, ਬਸ ਹੁਣ ਆਹ ਖੰਮਣੀ ਬੰਨਣੀ ਸੀਗੀ ਤੇ ਆਪਾਂ ਰੈਡੀ ਹੋ ਚੁੱਕੇ ਆ। ਤੁਹਾਨੂੰ ਬਾਅਦ ਚ ਦਿਖਾਉਣੇ ਆਪਾਂ ਆਪਣੀ ਲੁੱਕ, ਕਿਉਂਕਿ 4 ਵੱਜ ਚੁੱਕੇ ਨੇ। ਮੈਨੂੰ ਇਹ ਆ ਵੀ 4 ਵਜੇ ਪਹਿਲਾਂ ਹੁਣ ਆਪਾਂ ਮੱਥਾ ਟੇਕ ਲਈਏ, ਫਿਰ ਬਾਕੀ ਕੰਮ ਬਾਅਦ ਚ ਕਰਦੇ ਹਾਂ, ਫੋਟੋ ਸ਼ੂਟ ਬਾਅਦ ਵਿੱਚ ਕਰਾਂਗੇ।
ਟੁੱਟਦਾ ਨਹੀਂ।
ਤੋੜ ਟੁੱਟ ਜਾਣਾ, ਖਿੱਚ ਦੇ। ਵਾਹ ਉਹ ਸਹਿਜ ਤੇਰੇ।
ਮੈਨੂੰ ਨਾ ਆਪਣੇ ਨੇਲਸ ਦੀ ਟੈਨਸ਼ਨ ਆ।
ਤੇ
ਖੜ ਜਾ, ਕੀ ਪਤਾ ਦਿਖਦਾ ਨਾ ਹੋਵੇ। ਹੁਣ ਦਿਖਾਉਂਦੀ।
क्या पूछ रहे थे
ਆਪਣਾ
ਹਲੇ ਬਾਹਰ ਦਿਖਾਇਓ, ਇੱਥੇ ਤਾਂ ਨਾ ਕਾਲਾ ਕਾਲਾ ਜਿਹਾ ਆ ਰਿਹਾ।
ਸਹਿਜ ਇੱਕ ਗਲਾਸ ਪਾਣੀ ਦਾ ਭਰ ਲਿਆ ਆ, 50 ਰੁਪਏ ਉਰੀ ਰੱਖ ਦਿੰਦੇ ਆ, ਤੂੰ ਉਹ ਕਰ ਲਈ।
ਮੇਰੇ
आजकल बहुत आने लगे हैं। फ्लैक्स मत
ਹਾਂਜੀ ਫਰੈਂਡਸ, ਅਸੀਂ ਲੱਗੇ ਹਾਂ ਹੁਣ ਕਰੂਆ ਮਿਣਸਣ। ਕਰੂਏ ਆਪਣਾ 4 ਦਾ ਟਾਈਮ ਹੋ ਗਿਆ, 4 ਵੱਜ ਚੁੱਕੇ ਨੇ। ਕੋਈ 3 ਵਜੇ ਮਿਣਸ ਲੈਂਦਾ, ਕੋਈ 4 ਵਜੇ ਮਿਣਸਦਾ, ਤੇ ਮੈਂ ਲੱਗੀ ਹਾਂ 4 ਵਜੇ ਕਰੂਆ ਮਿਣਸਣ। ਤੇ ਸਾਡੇ ਰਿਵਾਜ ਇੱਦਾਂ ਹੈ, ਕਿਸੇ ਦੇ ਅਲੱਗ-ਅਲੱਗ, ਹਰੇਕ ਦੇ ਅਲੱਗ-ਅਲੱਗ ਰਿਵਾਜ ਹੁੰਦੇ ਨੇ, ਤੇ ਅਸੀਂ ਇੱਦਾਂ ਮਿਣਸਦੇ ਹਾਂ।
क्वेश्चन हो, म्यूजिक लाने के लिए
ਚਲੋ ਜੀ, ਹੁਣ ਮੈਂ ਕਰੂਆ ਮਿਣਸ ਲਵਾਂ।
जो कि आपकी लाइफ में अब फिर आपको गोल अचीव करने में कोई वैल्यू प्रोवाइड नहीं करेगी, जैसे कि टीवी सीरियल्स हो गए, ओवर स्लीपिंग, सोशल मीडिया, जो भी डिस्ट्रैक्शंस है, जैसे कि hang out with cheap mindset peoples, मतलब कुछ रहते हैं ना दोस्त जो इधर उधर की बातें ज़्यादा करते हैं, आपके काम पे फोकस नहीं कर पाता, जिसकी वजह से वो सारे काम हटा दो। और उसके बाद एक गोल सेट करो कि मेरे को एक महीने के अंदर ये वाली चीज़ चाहिए, उसका प्रॉपर एक टाइम टेबल करूँगा, ये करूँगा तब जाके ये चीज़ अचीव हो जाएगी। आपका प्रॉपर गोल होना चाहिए कि मेरे को ये चाहिए ही है। और फिर जो आपकी डिस्ट्रैक्शंस है ना, वो सब हट जाएंगे तो आप अपने आप अपने काम पे फोकस करने लगोगे, तो कंसिस्टेंसी आई जाएगी। मैंने तो ऐसे ही किया, बाकी पता नहीं सबके अलग अलग ट्रिक्स है।
ਅੰਦਰ ਆ, ਇੱਧਰ ਆ ਜਾਓ।
ਹਾਂਜੀ ਫਰੈਂਡਸ, ਅਸੀਂ ਹੁਣ ਕਰੂਆ ਮਿਲਸ ਲਿਆ, ਹੁਣ ਚੱਲਦੇ ਹਾਂ ਅੰਦਰ। ਲੈ ਫਿਰ ਚਾਹ ਬੰਦ ਕਰ ਦੇ, ਇੰਨੇ ਬੰਦ ਕਰ ਦੇਣੇ, ਬੰਦ ਕਰ।
पता रहेगा तो उसके
ਹਾਂਜੀ ਫਰੈਂਡਸ, ਆਹ ਹੈ ਜੀ ਆਪਣੇ ਸੂਟ ਦੀ ਲੁੱਕ। ਆਪਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਕਿਵੇਂ ਤਿਆਰ ਹੋਏ ਆ। ਤੇ ਆਹ ਇਹ ਮੇਰੇ ਘਰੇ ਪਏ ਸੀਗੇ ਪਹਿਲਾਂ, ਇਹ ਆਪਾਂ ਪਾ ਲਏ ਤੇ ਪਤਾ ਨਹੀਂ ਮੈਚ ਕਰਦੇ ਆ ਪਤਾ ਨਹੀਂ, ਥੋੜ੍ਹੇ ਥੋੜ੍ਹੇ ਮੈਚ ਕਰ ਰਹੇ ਨੇ। ਤੇ ਇਹ ਹੈ ਜੀ ਆਪਣੀ ਸੂਟ ਦੀ ਲੁੱਕ। ਇਹਦੇ ਹੈਂਡ ਵਰਕ ਹੋਇਆ ਹੋਇਆ, ਨਾ ਸੌਰੀ ਵਰਕ ਹੋਇਆ ਹੋਇਆ ਸਲਵਾਰ ਤੇ, ਤੇ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਬਾਹਾਂ ਤੇ, ਇਹਦੀਆਂ ਬਾਹਾਂ ਤੇ ਹੈਂਡ ਵਰਕ ਦਾ। ਬਾਕੀ ਬਿਲਕੁਲ ਸਿੰਪਲ ਸੋਬਰ ਸੂਟ ਆ। ਆਪਾਂ ਨੇ ਇਹੀ ਅੱਜ ਵੇਅਰ ਕੀਤਾ ਹੈ ਕਿਉਂਕਿ ਇਹ ਮੈਂ ਪਹਿਲਾਂ ਸਟਿਚਿੰਗ ਕਰਵਾ ਲਿਆ ਸੀਗਾ। ਤੇ ਬਾਕੀ ਇਹਦਾ ਦੁਪੱਟਾ ਹੈ ਜਿਹੜਾ ਉਹ ਵੀ ਬਰਬਰੀ ਦਾ ਹੀ ਆ। ਤੇ ਮੇਕਅਪ ਥੋੜ੍ਹਾ ਜਿਹਾ ਤੇ ਅੱਜ ਕਰ ਲਿਆ ਆਪਾਂ ਨੇ, ਥੋੜ੍ਹਾ ਜਿਹਾ ਮੇਕਅਪ ਕਰ ਲਿਆ। ਤੇ ਬਾਕੀ ਜੀ ਹੁਣ ਆਪਾਂ ਫੋਟੋ ਸ਼ੂਟ ਕਰਵਾਉਂਦੇ ਆ ਤੇ ਬਾਕੀ ਰਾਤ ਨੂੰ ਦੇਖਦੇ ਹਾਂ ਕੀ ਕਰਦੇ ਆ ਕੀ ਨਹੀਂ ਕਰਦੇ। ਚਲੋ ਜੀ ਹੁਣ ਤੁਹਾਨੂੰ ਫੇਰ ਮਿਲਦੇ ਹਾਂ। ਹਾਂਜੀ ਫਰੈਂਡਸ, ਟਾਈਮ ਹੋ ਚੁੱਕਿਆ ਏ 5:30 ਦਾ ਹੋ ਚੁੱਕਿਆ, 5:30 ਹੋਣੇ ਵਾਲੇ ਆ। ਬੱਚਾ ਪਾਰਟੀ ਚੱਲੇ ਆ ਦੁਕਾਨ ਤੇ, ਵੀ ਜੋਤ ਨੇ ਕੁਛ ਲੈ ਕੇ ਆਉਣਾ ਹੋਊਗਾ। ਤੇ 5:30 ਦਾ ਟਾਈਮ ਹੋ ਚੁੱਕਿਆ। ਤੇ ਕੀ ਕਹਿੰਦੇ ਹੁੰਦੇ ਨੇ, ਬਸ ਮੈਂ ਮੂੰਹ ਤਾਂ ਤੁਹਾਨੂੰ ਪਤਾ ਪਹਿਲਾਂ ਹੀ ਕੁਛ ਲਾਉਂਦੀ ਨਹੀਂ ਹੈਗੀ। ਤੇ ਆਹ ਫੋਨ ਆ ਨਾ ਜਿਹੜਾ ਬੰਦੇ ਨੂੰ ਕਾਲਾ ਕਾਲਾ ਦਿਖਾਈ ਜਾਂਦਾ ਏ ਜ਼ਿਆਦਾ। ਆਈਫੋਨ ਦਾ ਹੀ ਗੰਦ ਜਿਹਾ ਬਸ, ਇਹ ਕਾਲਾ ਦਿਖਾਉਂਦਾ ਬੰਦੇ ਨੂੰ, ਜਿੰਨਾ ਬੰਦੇ ਦਾ ਕਲਰ ਫੇਅਰ ਹੁੰਦਾ ਹੈ
ਬਾਹਰ ਤਾਂ ਉਹ ਤੋਂ ਵੀ
ਉਹ ਤੋਂ ਵੀ ਬੇਕਾਰ ਆਉਂਦੀ ਆ। ਫਿਰ ਲਾਈਟਿੰਗ ਨਾਲ ਤਾਂ ਫਿਰ ਵੀ ਵਧੀਆ ਆਉਂਦੀ ਆ। ਤੇ ਸਹਿਜ ਦੇ ਪਾਪਾ ਖੰਨੇ ਨੇ, ਸਬਜ਼ੀ ਸਹਿਜ ਦੇ ਪਾਪਾ ਲਿਆਉਣਗੇ, ਉਹ ਕਹਿੰਦੇ ਕੋਈ ਨਾ ਮੈਂ ਲਿਆਉਂਗਾ। ਸਬਜ਼ੀ ਵਾਲਾ ਝੰਜਟ ਆਪਣਾ ਮੁੱਕ ਚੁੱਕਿਆ ਏ, ਉਹ ਆਪਾਂ ਨਹੀਂ ਬਣਾਉਂਦੇ ਹੈਗੇ। ਉਹ ਕਹਿੰਦੇ ਮੈਂ ਬਣੀ ਬਣਾਈ ਉਹ ਲਿਆਉਣੀ ਆ। ਤੇ ਬਸ ਫੁਲਕੇ ਲਾ ਲਾਂਗੇ। ਅੱਜ ਪੂਰੀਆਂ ਨਹੀਂ ਬਣਾਉਂਦੇ ਹੈਗੇ, ਨਹੀਂ ਮੈਂ ਪੂਰੀਆਂ ਬਣਾਉਂਦੀ ਹੁੰਦੀ ਹਾਂ, ਕਿਉਂਕਿ ਫਿਰ ਮੈਨੂੰ ਇਹ ਆ ਵੀ ਜਿੱਦਣ ਚੱਕਰੀਆਂ ਨੇ ਉੱਦਣ ਫਿਰ ਆਪਣੇ ਆਹ ਬਣਨੀਆਂ ਨੇ ਕਚੌਰੀਆਂ ਗੁਲਗੁਲੇ ਹੈ ਨਾ, ਚੱਕਰੀ ਭਰਨੀ ਆ ਫਿਰ ਆਪਾਂ ਨੇ, ਤਾਂ ਕਰਕੇ ਫਿਰ ਉੱਦਣ ਵੀ ਬਣ ਜਾਣੀਆਂ ਹੈ ਨਾ। ਫਿਰ ਅੱਜ ਸਿੰਪਲ ਰੋਟੀ ਉਹ ਖਾਵਾਂਗੇ। ਤੇ ਕੀ ਕਹਿੰਦੇ ਹੁੰਦੇ ਨੇ, ਬੱਚੇ ਚਲੇ ਗਏ ਸ਼ਾਪ 'ਤੇ ਗਏ ਨੇ। ਉਹ ਦੇ ਪੈਰ 'ਤੇ ਨਾ ਥੋੜ੍ਹੀ ਸੱਟ ਲੱਗੀ, ਉਹ ਬੈਂਡਡ ਲੈਣ ਗਿਆ ਵੀ ਚਲੋ ਬੈਂਡਡ ਲਾ ਲੈਂਦਾ। ਤੇ ਉਸ ਮੇਰਾ ਫੋਟੋਆਂ ਦੇ ਵਿੱਚ ਹੈ ਨਾ, ਵੀਡੀਓਜ਼ ਦੇ ਵਿੱਚ ਜਿਹੜਾ ਸੂਟ ਦਾ ਕਲਰ ਆ ਉਹ ਆ ਰਿਹਾ, ਵੈਸੇ ਸੂਟ ਦਾ ਕਲਰ ਰੈੱਡ ਆ ਹੈ ਨਾ, ਤਾਂ ਹੀ ਆ ਰੈੱਡ ਚੂੜੀਆਂ ਪਾਈਆਂ, ਰੈੱਡ ਵੈਸੇ ਰੈੱਡ ਦੁਪੱਟਾ, ਇਹ ਰੈੱਡ ਹੈ ਨਾ ਉਹ ਆ। ਤੇ ਆਹ ਮੇਰੇ ਘਰੇ ਪਏ ਸੀਗੇ ਪਹਿਲਾਂ ਦੇ, ਇਹ ਥੋੜ੍ਹੇ ਜਿਹੇ ਮੈਚ ਹੋ ਗਏ। ਸਹਿਜ ਕਹਿੰਦੀ ਮੰਮਾ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਕਲਰ ਦਾ ਫਰਕ ਆ ਵੀ ਤੁਸੀਂ ਪਾ ਲਓ, ਤੇ ਫਿਰ ਮੈਂ ਆਪੇ ਇਹੀ ਪਾ ਲਏ ਹੈ ਨਾ। ਅੱਜ ਆਪਾਂ ਟਿੱਕਾ ਵਗੈਰਾ ਨਹੀਂ ਲਾਇਆ ਹੈਗਾ, ਅੱਜ ਬਸ ਸਿੰਪਲ ਜਿਹੀ ਲੁੱਕ ਰੱਖੀ ਆ। ਤੇ ਨੇਲਸ ਸਹਿਜ ਨੇ ਲਗਾਏ ਸੀਗੇ, ਤੇ ਮੈਨੂੰ ਨੇਲਸ ਦਾ ਬਹੁਤ ਸ਼ੌਂਕ ਆ।
ਤੇ ਦੇਖੋ ਕਿੰਨੇ ਦਿਨ ਨਿਕਲਦੇ, ਅੱਜ ਦਾ ਦਿਨ ਨਿਕਲਦਾ, ਕਿਉਂਕਿ ਪੋਲੀ ਜੈਲ ਵਾਲੇ ਆ ਨਾ, ਇਹ ਜ਼ਿਆਦਾ ਟਾਈਮ ਨਹੀਂ ਟਿਕਦੇ ਹੈਗੇ, ਇਹ ਇੱਕ ਦੋ ਦਿਨ ਹੀ ਨਿਕਲਦੇ ਨੇ। ਵੈਸੇ ਜੇ ਕੰਮ ਨਾ ਕਰਨਾ ਹੋਵੇ ਫਿਰ ਤਾਂ ਕਾਫੀ ਦਿਨ ਨਿਕਲ ਜਾਂਦੇ ਨੇ। ਜਿਵੇਂ ਹੁਣ ਮੰਨ ਲਓ ਮੈਂ ਤਾਂ ਕੰਮ ਕਰਨਾ ਏ ਹੈ ਨਾ, ਭਾਂਡੇ ਵੀ ਧੋਣੇ, ਕੱਪੜੇ ਵੀ ਧੋਣੇ ਆ ਤੇ ਬਾਕੀ ਝਾੜ ਝੜਈਆ ਵੀ ਕਰਨਾ ਏ, ਕਿਉਂਕਿ ਹੁਣ ਕਰਾਂਗੇ ਆਪਾਂ ਵਰਤ ਤੋਂ ਬਾਅਦ। ਤੇ ਮਹਿੰਦੀ ਹੋ ਚੁੱਕੀ ਆ ਆਪਣੀ ਫੁੱਲ ਕਾਲੀ, ਪਰ ਉਹਦੇ ਵਿੱਚ ਦਿਖਾ ਨਹੀਂ ਰਹੀ, ਕਲਰ ਹੋਰੇ ਦਿਖਾ ਰਹੀ ਆ। ਤੇ ਚੂੜੀਆਂ ਇਸ ਵਾਰ ਮੈਂ ਨਾ ਸੈੱਟ ਬਣਵਾ ਕੇ ਨਹੀਂ ਲੈ ਕੇ ਆਈ, ਨਹੀਂ ਮੈਂ ਹਰ ਵਾਰ ਚੂੜੀਆਂ ਦਾ ਸੈੱਟ ਆ ਜਿਹੜਾ ਆਪ ਚੁਆਇਸ ਆਪਣੀ ਨਾਲ ਬਣਵਾ ਕੇ ਲੈ ਕੇ ਆਉਂਦੀ ਹਾਂ। ਇਸ ਵਾਰ ਨਾ ਸੈੱਟ ਮੈਂ ਬਣਿਆ ਬਣਾਇਆ ਹੀ ਲਿਆਈ, ਕਿਉਂਕਿ ਮਹਿੰਗਾਈ ਬਹੁਤ ਹੋਈ ਹੋਈ ਆ ਭਾਈ, ਹੁਣ ਸੋਚ ਸਮਝ ਕੇ ਖਰਚੇ ਕਰਨੇ ਪੈਂਦੇ ਨੇ। ਹੁਣ ਬੱਚੇ ਵੀ ਬੜੇ ਹੋ ਚੁੱਕੇ ਨੇ ਤੇ ਕੰਮਕਾਰ ਵੀ ਘਟੇ ਹੋਏ ਨੇ, ਤਾਂ ਕਰਕੇ ਫਿਰ ਹੁਣ ਜਿਹੜਾ ਇਹ ਸੈੱਟ ਸੀਗਾ ਮਹਿੰਗਾ ਨਹੀਂ ਸੀ ਪੈਂਦਾ, ਸਸਤਾ ਪੈਂਦਾ ਸੀਗਾ। ਜਿਹੜਾ ਆਪਾਂ ਬਣਵਾਉਂਦੇ ਹਾਂ ਤੁਹਾਨੂੰ ਪਤਾ ਉਹ ਤਾਂ 7-700, 8-800 ਦਾ ਸੈੱਟ ਪੈ ਜਾਂਦਾ ਹੈ ਨਾ। ਫਿਰ ਇਸ ਕਰਕੇ ਮੈਂ ਆਪਾਂ ਕੈਂਸਲ ਕਰਤਾ, ਆਪਾਂ ਚੂੜੀਆਂ ਦਾ ਸੈੱਟ ਬਣਵਾਇਆ ਨਹੀਂ, ਆਪਾਂ ਸੈੱਟ ਬਣਿਆ ਬਣਾਇਆ ਹੀ ਲੈ ਆਏ। ਫਿਰ ਮੈਨੂੰ ਇਹ ਵੀ ਸੋਹਣੀਆਂ ਲੱਗੀਆਂ, ਮੈਨੂੰ ਚੂੜੇ ਵਰਗੀਆਂ ਲੱਗੀਆਂ, ਫਿਰ ਮੈਂ ਆਪਾਂ ਲੈ ਆਏ ਹੈ ਨਾ। ਤੇ ਚਲੋ ਜੀ, ਹੁਣ ਦੇਖਦੇ ਹਾਂ ਸ਼ਾਮ ਦਾ ਕੀ ਬਣਦਾ ਏ, ਕੀ ਕਰਦੇ ਆ ਕੀ ਨਹੀਂ ਕਰਦੇ ਹੈਗੇ। ਤੇ ਬਾਕੀ ਪਹਿਲਾਂ ਮੇਰੀ ਅੱਜ ਬਾਠਾਂ ਜਾਣ ਦੀ ਸਲਾਹ ਸੀਗੀ ਵੀ ਉੱਥੇ ਵਰਤ ਜਿਹੜਾ ਆਪਣਾ ਉਹ ਕਰਾਂਗੇ ਨਾ ਸੰਪੂਰਨ, ਪਰ ਫਿਰ ਮੈਂ ਕੈਂਸਲ ਕਰਤਾ। ਮੈਂ ਕਿਹਾ ਨਹੀਂ ਛੱਡ ਪਰੇ, ਫੇਰ ਭੱਜਾਂਗੇ ਫੇਰ ਆਵਾਂਗੇ ਹੈ ਨਾ। ਚਲੋ, ਤੇ ਮੇਰੀਆਂ ਭੈਣਾਂ ਨੇ ਕਿਹਨਾਂ ਕਿਹਨਾਂ ਨੇ ਵਰਤ ਰੱਖਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਭੁੱਖ ਭੱਖ ਦਾ ਕੋਈ ਆਪਾਂ ਨੂੰ ਇੰਨਾ ਹੈ ਨਹੀਂ ਗਾ ਵੀ ਹਾਏ, ਕਿਉਂਕਿ ਮੈਂ ਹੁਣ ਬਹੁਤ ਜ਼ਿਆਦਾ ਆਪਣਾ ਜਿਹੜਾ ਖਾਣਾ ਬਹੁਤ ਜ਼ਿਆਦਾ ਘਟਾਇਆ ਹੋਇਆ ਹੈ ਨਾ। ਤੇ ਵੈਸੇ ਵੀ ਮੈਂ ਰੂਟੀਨ 'ਚ ਵੀ ਬਹੁਤ ਘੱਟ ਖਾ ਰਹੀ ਹਾਂ, ਕਿਉਂਕਿ ਮੇਰਾ weight ਆ ਜਿਹੜਾ ਬਹੁਤ ਜ਼ਿਆਦਾ ਵੱਧ ਰਿਹਾ। ਪਹਿਲਾਂ 1 ਲੱਖ ਤੋਂ ਘੱਟ ਗਿਆ ਸੀਗਾ, ਫਿਰ ਹੁਣ ਫੇਰ ਵੱਧ ਰਿਹਾ ਏ। ਅਤੇ ਬਸ ਮੇਰੀ ਹੁਣ ਇਹ ਮੈਡੀਸਨ ਜਿਹੜੀ ਖਤਮ ਹੋਏ ਤੋਂ ਬਾਅਦ ਡਾਕਟਰ ਦੇਖਣਗੇ ਵੀ ਇਹ ਕਿਉਂ ਇੰਨਾ ਜਲਦੀ ਹੈ ਨਾ ਵੀ weight ਵੱਧ ਰਿਹਾ, ਵੀ ਕਿਤੇ ਮੈਡੀਸਨ ਦਾ ਤਾਂ ਨਹੀਂ ਕੋਈ ਚੱਕਰ ਹੈਗਾ। ਤੇ ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਸਹਿ ਦੇ ਪਾਪਾ ਆਏ ਤੋਂ ਸ਼ਾਮ ਨੂੰ।
ਹਾਂਜੀ, ਇੱਥੇ ਅਸੀਂ ਕੋਠੇ ਤੇ ਆ ਗਏ ਸੀਗੇ। ਚੰਦ ਤਾਂ ਨਿਕਲੇ ਨੂੰ ਕਾਫੀ ਟਾਈਮ ਹੋ ਗਿਆ ਸੀਗਾ। ਮੈਂ ਨਾ ਲੇਟ ਹੋ ਗਈ ਸੀਗੀ ਰੋਟੀ ਰੂਟੀ ਬਣਾਉਣ ਦੇ ਵਿੱਚ। 8:30 ਵਜੇ ਮੈਨੂੰ ਲੱਗਦਾ 8:35 40 ਤੇ ਮੈਂ ਚੜ੍ਹੀ ਆ। ਫਿਰ ਮੈਂ ਅਰਘ ਦਿੱਤਾ, ਐਨ ਪੂਰਾ ਚੰਦ ਆ ਜਿਹੜਾ ਬਾਹਰ ਨਿਕਲਿਆ ਹੋਇਆ ਸੀਗਾ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਆਪਾਂ ਨੇ ਅਰਘ ਦੇ ਲੈਣਾ ਹਨਾ, ਕਿਉਂਕਿ ਮੈਂ ਨਾ ਰੋਟੀ ਬਣਾਉਂਦੀ ਬਣਾਉਂਦੀ ਲੇਟ ਹੋ ਗਈ ਸੀਗੀ, ਤਾਂ ਕਰਕੇ ਨੇਲਸ ਕਰਕੇ ਤੁਹਾਨੂੰ ਪਤਾ ਹੀ ਹੈ ਜਦੋਂ ਨੇਲਸ ਲੱਗ ਜਾਂਦੇ ਨੇ ਫਿਰ ਔਖਾ ਹੋ ਜਾਂਦਾ। ਤੇ ਇੱਥੇ ਨਾ ਸਹਿਜ ਨੇ ਵੀਡੀਓ ਜਿਹੜੀ ਉਹ ਮਤਲਬ ਸ਼ਾਰਟਸ 'ਚ ਬਣਾਤੀਆਂ, ਇਹਨੇ ਵਲੌਗ ਬਣਾਇਆ ਹੀ ਨਹੀਂ ਹੈਗਾ। ਫਿਰ ਮੈਂ ਕਿਹਾ ਚਲੋ ਵੀ ਮੈਂ ਹੀ ਐਡ ਕਰ ਦਿੰਦੀ ਹਾਂ ਨਾਲ। ਤੇ ਮੈਨੂੰ ਵਧੀਆ ਲੱਗਿਆ ਇੱਦਾਂ ਹਨਾ, ਸਹਿਜ ਦੇ ਪਾਪਾ ਦੇ ਨਾਲ ਖੋਲ ਕੇ ਵਰਤ। ਅੱਗੇ ਨੂੰ ਮੈਂ ਇੱਦਾਂ ਹੀ ਖੋਲਿਆ ਕਰੂੰਗੀ, ਮੈਂ ਛਾਲਣੀ ਵੀ ਲੈ ਕੇ ਆਊਂਗੀ, ਫਿਰ ਖੋਲਿਆ ਕਰੂੰਗੀ।
ਮਾੜੀ ਪੌੜੀ ਤੁਲਸ ਗਈ ਸੀ।
ਮੈਂ ਲੇਟ ਹੋ ਗਈ, ਮੈਂ ਰੋਟੀ ਰੂਟੀ ਬਣਾਉਂਦੀ ਸੀਗੀ।
2 ਮਿੰਟ ਨਾ
ਤੇ ਹੁਣ ਮੈਂ ਕੋਠੇ ਤੇ ਚੜ੍ਹੀ ਹਾਂ, ਹੁਣ ਆ ਕੇ ਫਿਰ ਹੁਣ ਕਰਿਆ। ਤੇ ਸਹਿਜ ਦੇ ਪਾਪਾ ਨੇ ਦੱਸਿਆ, ਕਹਿੰਦੇ ਚੰਦ ਤਾਂ ਨਿਕਲ ਵੀ ਗਿਆ। ਫਿਰ ਮੈਂ ਤਾਂ ਕਰਕੇ ਹੁਣ ਕੋਠੇ ਤੇ ਆਈ ਹਾਂ। ਅੱਜ ਮੈਂ ਆਪਣੇ ਕੋਠੇ ਤੇ ਹੀ ਦਿੱਤਾ ਹੈ। ਚਲੋ ਜੀ, ਹੁਣ ਤੁਹਾਨੂੰ ਫੇਰ ਨੀਚੇ ਜਾ ਕੇ ਮਿਲਦੀ ਹਾਂ।
ਦੂਰੋਂ ਖੜ ਕੇ, ਦੂਰੋਂ ਖੜ ਕੇ।
ਗੋਏ।
ਇਹ ਮੰਮੀ ਹੌਲੀ ਉਤਰ ਜਾ, ਸਾਨੂੰ ਤੇਰੀ ਉਹ ਟੈਨਸ਼ਨ ਆ। ਗੋਐ।
ਮੈਂ ਜੁੱਤੀ ਸਾਰਾ ਚੁੰਨੀਆਂ ਚੁੰਨੀਆਂ ਸਭ ਕੁਛ।
ਆਹ ਦੇਖੋ ਗੋਐ।
ਮੈਨੂੰ ਬਈ ਇਹ ਚੜ੍ਹਨੀ ਘੱਟ ਆਉਂਦੀ ਆ, ਪਹਿਲਾਂ ਤਾਂ ਚੜ੍ਹ ਜਾਂਦੀ ਸੀ, ਹੁਣ ਮੈਂ ਜਦ ਹੀ ਵਿਆਹ ਹੋਇਆ ਹੁਣ ਨਹੀਂ ਚੜ੍ਹੀ, ਡਰ ਲੱਗਦਾ ਹੁਣ ਤਾਂ।
ਧਿਆਨ ਨਾਲ।
ਮੈਂ ਤਾਂ ਪੈਰਾਂ 'ਚ ਵੀ ਵੜ ਗਈ ਪੌੜੀ।
ਪਾਪਾ ਤਾਂ ਗੋਦੀ ਵੀ ਨਹੀਂ ਚੱਕ ਹੋਣੀ ਜੇ।
ਉਹ ਲਵਾਉਣਾ ਕੁੱਜਾ, ਦੱਸ ਉਹਨੂੰ, ਦੱਸ।
ਨਹੀਂ ਨਹੀਂ,
ਆਇਆ ਓਏ।
ਅਸੀਂ ਭਾਈ ਹੁਣ ਵਰਤ ਆ ਜਿਹੜਾ ਆਪਣਾ ਸੰਪੂਰਨ ਕਰ ਲਿਆ, ਕਿਉਂਕਿ ਮੈਂ ਰੋਟੀ ਰੂਟੀ ਬਣਾਉਂਦੀ ਲੇਟ ਹੋ ਗਈ। ਮੈਨੂੰ ਸਹਿ ਪਾਪਾ ਨੇ ਦੱਸਿਆ, ਕਹਿੰਦੇ ਨਿਕਲ ਗਿਆ ਚੰਦ ਤੇ, ਉਹ ਤਾਂ ਬੁੜਾ ਹੋਇਆ ਪਿਆ ਸੀਗਾ।
ਹੋਰ।
ਮੈਂ ਤਾਂ ਆਈ ਮੈਂ 8:30 ਵਜੇ ਤੱਕ ਨਿਕਲੂਗਾ। ਚਲੋ ਜੀ, ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਲਈਏ ਤੇ ਫੁਲਕਾਰੀ ਉਹ ਸਿੱਟੀ ਪਈ ਆ। ਹਾਏ, ਦਮ ਟੁੱਟ ਗਿਆ, ਮੈਨੂੰ ਤਾਂ ਬਹੁਤ ਡਰ ਲੱਗਦਾ ਹੈ ਪੌੜੀ ਦੇ ਉੱਤੇ। ਤੇ ਆਪਣਾ ਹੋ ਗਿਆ ਜੀ ਸੰਪੂਰਨ। ਮਿਲਦੇ ਆ ਜੀ ਤੁਹਾਨੂੰ ਫੇਰ ਮਿਲਦੇ ਆ।
ਅਗਲੇ ਵਲੋਗ ਦੇ ਨਾਲ। ਅੱਛਾ ਫੇਰ।
ਹਾਂ ਹਾਂਜੀ ਫਰੈਂਡਸ, ਪੇਟ ਪੂਜਾ ਆਪਣੀ ਹੋ ਚੁੱਕੀ ਆ। ਪੇਟ ਪੂਜਾ ਆਪਾਂ ਨੇ ਜਿਹੜੀ ਪਹਿਲਾਂ ਹੀ ਕਰ ਲਈ ਕੱਪੜੇ ਖੋਲਣ ਤੋਂ। ਅਸੀਂ ਕੱਪੜੇ ਖੋਲਣੇ ਨੇ ਆਪਣੇ, ਆਹ ਖੋਲੂੰਗੀ ਸਾਰਾ ਨਾ। ਤੇ ਅਰਘ ਆਪਾਂ ਅੱਜ ਆਪਣੇ ਕੋਠੇ ਤੇ ਦਿੱਤਾ ਏ। ਤੇ ਬਾਕੀ ਨਾ ਵੈਸੇ ਆਪਣੇ ਵਧੀਆ ਇੱਦਾਂ ਮੇਨ ਤਾਂ ਇੱਦਾਂ ਹੀ ਹੁੰਦਾ ਏ ਸਹਿਜ ਵੀ ਆਪਣੇ ਹਸਬੈਂਡ ਨੂੰ ਕੋਲ ਖੜਾ ਕੇ ਛਾਲਣੀ ਚ ਨੂੰ ਦੇਖਣਾ, ਮੇਨ ਐਵੇਂ ਹੁੰਦਾ। ਗਾਹਾਂ ਤੋਂ ਮੈਂ ਐਵੇਂ ਹੀ ਕਰਿਆ ਕਰਨਾ ਹੁਣ। ਤੇ ਪਤਾ ਕੀ ਆ, ਹੁਣ ਸਾਡੇ ਘਰਦਿਆਂ ਨੂੰ ਤਾਂ ਕਿਸੇ ਨੂੰ ਪ੍ਰੋਬਲਮ ਨਹੀਂ ਹੁੰਦੀ ਹੈਗੀ ਹਨਾ, ਵੀ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੈਗੀ, ਵਲੋਗ ਚ ਆਉਂਦੇ ਨੇ ਵਧੀਆ। ਤੇ ਜਿਵੇਂ ਕੋਈ ਬਾਹਰੋਂ ਹੋਰ ਕੋਈ ਆਉਂਦਾ ਏ ਹਨਾ, ਫਿਰ ਕਿਸੇ ਨਾ ਕਿਸੇ ਨੂੰ ਵਿੱਚੋਂ ਪ੍ਰੋਬਲਮ ਹੁੰਦੀ ਆ ਵੀ ਹਾਂ ਵਲੋਗ 'ਚ ਸਾਨੂੰ ਲੈ ਲਿਆ ਜਾਂ ਹਨਾ। ਵੈਸੇ ਤਾਂ ਮੈਂ ਲੈਂਦੀ ਨਹੀਂ ਕਿਸੇ ਨੂੰ, ਜੇ ਅਗਲਾ ਮਾੜਾ ਮੋਟਾ ਆ ਜਾਂਦਾ ਹਨਾ, ਫਿਰ ਉਹ ਚੀਜ਼ ਵਧੀਆ ਨਹੀਂ ਲੱਗਦੀ ਹੈਗੀ। ਫਿਰ ਘਰ ਫੈਮਿਲੀ ਚੋਂ ਨਹੀਂ ਸਾਡੇ ਕਿਸੇ ਨੂੰ ਵੀ, ਮਤਲਬ ਕਿਸੇ ਨੂੰ ਵੀ ਉਹ ਪਸੰਦ ਹੈਗਾ ਵੀ ਪਸੰਦ ਆ ਵੀ ਕੋਈ ਆਏ ਨਹੀਂ ਹੈਗਾ ਵੀ ਨਹੀਂ ਆਉਣਾ ਹੈਗਾ। ਫਿਰ ਤਾਂ ਕਰਕੇ ਕੁਛ ਅੱਜ ਮੈਂ ਲੇਟ ਵੀ ਹੋ ਗਈ, ਮੈਂ ਰੋਟੀ ਬਣਾਉਂਦੀ ਸੀਗੀ। ਹਾਏ, ਆਹ ਨੇਲ ਲਵਾ ਕੇ ਵੀ ਪੰਗਾ ਹੀ ਆ, ਕਿਉਂਕਿ ਨੇਲ ਦੇ ਕਰਕੇ ਹੀ ਰੋਟੀ ਲੇਟ ਹੋਈ ਆ। ਚਮਚੇ ਨਾਲ ਪੇੜਾ ਤੋੜ ਤੋੜ ਕੇ ਫੇਰ ਉਹ ਕਰਿਆ। ਜਿਹੜੀ ਮੇਰੀ 5 ਮਿੰਟ 'ਚ ਰੋਟੀ ਬਣਨੀ ਸੀ, ਉਹ ਅੱਧੇ ਘੰਟੇ 'ਚ ਰੋਟੀ ਬਣਾਈ ਮੈਂ। ਤੇ ਚੂੜੀਆਂ ਖੋਲਦਾ, ਚੂੜੀਆਂ ਮੈਨੂੰ ਕਾਣ ਪਈ ਹੋਈ ਆ, ਚੂੜੀਆਂ ਮੈਂ ਵਧਾ ਦੇਣੀਆਂ, ਕਿਉਂਕਿ ਫਿਰ ਜੇ ਹੁਣ ਅੱਜ ਨਾ ਵਧਾਈਆਂ ਫਿਰ ਕਈ ਦਿਨ ਵਧਾ ਨਹੀਂ ਹੋਣੀਆਂ ਹੈਗੀਆਂ ਚੂੜੀ।
ਮੈਂ ਤਾਂ ਜਦ ਹੀ ਖੋਲਤਾ। ਪਿਆਰ ਪੁਰਾਣੀਆਂ ਵੀ ਪਈਆਂ ਫਿਰ ਤਾਂ ਥੋਡੀਆਂ।
ਕਿਹੜੀਆਂ? ਉਵੇਂ ਥੋੜੀ ਵਧਾਉਣੀਆਂ, ਹੱਥ ਚੋਂ ਕਹਿਣੀ ਆ ਵਧਾਉਣੀਆਂ।
ਆਏਂ ਕਰੋ, ਥੋੜੀਆਂ ਜਿਹੀਆਂ ਪਾ ਕੇ ਰੱਖ ਲਓ।
ਤੇ ਬਹੁਤ ਮੈਨੂੰ ਤਾਂ ਕਾਣਤ ਆਉਂਦੀ ਹੈ ਚੂੜੀਆਂ ਪਾਉਣ ਤੋਂ।
ਹਜੇ ਮੈਂ ਇੰਨੀਆਂ ਕੁ ਪਾ ਕੇ ਰੱਖ ਲਓ।
ਨਹੀਂ ਬਈ, ਇੰਨੀਆਂ 'ਚ ਵੀ ਸਹਿਜ ਪੈਣੀਆਂ ਬਹੁਤ ਔਖੀਆਂ ਲੱਗਦੀਆਂ ਨੇ।
ਥੋੜੀਆਂ ਹੋਰ ਖੋਲ ਦੋ।
ਇੱਧਰਲੇ ਹੱਥ ਦੀਆਂ ਖੋਲਣੀਆਂ ਮੁਸ਼ਕਲ ਹੋ ਜਾਣੀਆਂ, ਬਹੁਤ ਮੁਸ਼ਕਲ ਹੋਣਗੀਆਂ ਇੱਧਰਲੇ ਹੱਥ ਦੀਆਂ।
ਸੋਹਣੀਆਂ ਲੱਗਦੀਆਂ ਪਾਈਆਂ ਹੋਈਆਂ ਮੰਮਾ।
ਹੈਂ?
ਸੋਹਣੀਆਂ ਲੱਗਦੀਆਂ ਪਾਈਆਂ ਹੋਈਆਂ, ਪਾ ਕੇ ਰੱਖੋ।
ਫਿਰ ਆਹ ਥੋੜ੍ਹੀਆਂ ਜਿਹੀਆਂ ਘਟਾ ਦਿੰਦੀ ਹਾਂ, ਇੰਨੀਆਂ ਕੁ ਰੱਖ ਲੈਂਦੀ ਹਾਂ।
ਹਾਂ।
ਦੇਖੋ ਹੁਣ ਇੱਧਰਲੇ ਹੱਥ 'ਚ ਪੰਗਾ ਪਊਗਾ, ਇੱਧਰਲੇ ਹੱਥ ਦੀਆਂ ਨਹੀਂ ਖੁੱਲਣੀਆਂ ਹੈਗੀਆਂ। ਇੱਧਰੋਂ ਥੋੜ੍ਹੀਆਂ ਜਿਹੀਆਂ ਔਖੀਆਂ ਖੋਲ ਹੋਣਗੀਆਂ।
ਖਤਮ ਹੋ ਗਏ ਪਾਪਾ ਫੈਵੀਕੋਲ?
ਇਹ ਤਾਂ ਉਹ ਤਾਂ ਜੰਮ ਗਿਆ।
ਜੰਮ ਗਿਆ।
ਕਿ ਮੇਰੇ ਇੱਧਰਲੇ ਹੱਥ 'ਚ ਕੰਘੀ, ਇੱਧਰਲੇ 'ਚ ਨਹੀਂ ਹੈਗੀ, ਤੇ ਕੁਛ ਵਿੱਚ ਟੁੱਟ ਵੀ ਗਈਆਂ ਚੂੜੀਆਂ, ਕੰਮ ਕੁਮ ਕਰਦੇ ਵੱਧ ਜਾਂਦੀਆਂ ਨੇ। ਤੇ ਚਲੋ ਜੀ, ਹੁਣ ਮੈਂ ਚੂੜੀਆਂ ਖੋਲ ਲਵਾਂ।
ਰਿਮ ਝਿਮ ਰਿਮ ਝਿਮ ਝਿਮ।
ਅੱਜ ਦੇ ਵਲੌਗ ਦਾ ਆਪਾਂ, ਹਾਂਜੀ ਇੱਕ ਗੱਲ ਹੋਰ, ਮੇਰਾ ਨਾ ਸਿਮ ਖਰਾਬ ਆ।
ਲੋਸ਼ਨ ਲਗਾ ਕੇ ਰੱਖੋ।
ਜਿਹੜੇ ਮੇਰੇ ਭੈਣ ਭਾਈ ਰਿਸ਼ਤੇਦਾਰ ਦੇਖ ਰਹੇ ਆ ਵਲੌਗ ਹੈ ਨਾ, ਮੇਰਾ ਸਿਮ ਖਰਾਬ ਹੋ ਗਿਆ ਸੀਗਾ, ਮੈਂ ਨਿਊ ਸਿਮ ਲਿਆ ਤੇ ਮੇਰੇ ਸਿਮ ਦੇ ਵਿੱਚ ਜਿਹੜੇ ਤਾਂ ਸਿਮ 'ਚ ਨੰਬਰ ਸੀਗੇ ਉਹ ਨੰਬਰ ਸਾਰੇ ਉੱਡ ਚੁੱਕੇ ਨੇ। ਜਿਹੜੀ ਮੇਰੀ ਜੀਮੇਲ ਦੇ ਵਿੱਚ ਨੰਬਰ ਸੀ ਉਹ ਮੇਰੇ ਕੋਲ ਹੈਗੇ ਨੇ, ਹੈ ਨਾ। ਤੇ ਜੇ ਜਿਨ੍ਹਾਂ ਕੋਲ ਮੇਰਾ ਨੰਬਰ ਸ਼ੋਅ ਨਹੀਂ ਹੁੰਦਾ ਹੈਗਾ, ਉਹ ਪਲੀਜ਼ ਮੈਨੂੰ ਆਪ ਖੁਦ ਮੈਸੇਜ ਕਰ ਲਿਓ, ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲੂੰਗੀ, ਕਿਉਂਕਿ ਮੇਰੇ ਸਿਮ ਖਰਾਬ ਹੋਣ ਕਰਕੇ ਕਾਫੀ ਨੰਬਰ ਆ ਜਿਹੜੇ ਫੋਨ 'ਚੋਂ ਨਿਕਲ ਚੁੱਕੇ ਨੇ। ਤੇ ਬਾਕੀ ਜੀ ਅੱਜ ਦੇ ਵਲੌਗ ਦਾ ਆਪਾਂ ਐਂਡ ਕਰਦੇ ਹਾਂ, ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਨਾਲ। ਓਕੇ ਜੀ, bye bye, good night, take care, sweet dreams.